ਬਿਨਾਂ ਦਰਵਾਜ਼ੇ ਤੋਂ ਟੁੱਟੀ ਹੋਈ ਛੱਤ ਵਾਲਾ ਘਰ ਅਤੇ ਰੋਟੀ ਦੇ ਵੀ ਪਰਿਵਾਰ ਨੂੰ ਪੈ ਗਏ ਲਾਲੇ। ਮਜ਼ਦੂਰ ਦੇ ਪਰਿਵਾਰ ਦਾ ਰੋ ਰੋ ਕੇ ਹੋ ਰਿਹਾ ਹੈ ਬੁਰਾ ਹਾਲ। ਜੀ ਹਾਂ, ਅਜਿਹਾ ਇੱਕ ਪਰਿਵਾਰ ਹੈ ਬਟਾਲਾ ਦੇ ਨਜ਼ਦੀਕੀ ਪਿੰਡ ਸੈਦ ਮੁਬਾਰਕ ਦਾ। ਤੁਹਾਨੂੰ ਦੱਸ ਦਈਏ ਕਿ ਪਿੰਡ ਸੈਦ ਮੁਬਾਰਕ ਦਾ ਰਹਿਣ ਵਾਲਾ ਯੂਨਸ ਮਸੀਹ ਦਾ ਪਰਿਵਾਰ, ਜਿਸ ਪਰਿਵਾਰ ਦੇ ਇਕਲੌਤੇ ਕਮਾਉਣ ਵਾਲੇ ਅਤੇ ਮੁਖੀ ਯੂਨਸ ਮਸੀਹ ਦੇ ਪਹਿਲਾਂ ਸਿਰ ਤੇ ਸੱਟ ਲੱਗੀ ਤਾਂ ਜੋੜ ਜਾੜ ਕੇ ਰੱਖੀ ਹੋਈ ਸਾਰੀ ਰਕਮ ਉਸ ਤੇ ਹੀ ਖਰਚ ਹੋ ਗਈ ਅਤੇ ਫਿਰ ਅਚਾਨਕ ਹੀ ਉਸਦੀ ਲੱਤ ਵੀ ਟੁੱਟ ਗਈ ਅਤੇ ਲੱਤ ਦੇ ਆਪਰੇਸ਼ਨ ਦੇ ਕਰਕੇ ਉਹ ਕੰਮਕਾਰ ਕਰਨ ਤੋਂ ਵੀ ਰਹਿ ਗਿਆ। ਹੁਣ ਪੂਰਾ ਪਰਿਵਾਰ ਲਗਭਗ 1 ਸਾਲ ਤੋਂ ਰਿਸ਼ਤੇਦਾਰਾਂ ਦੇ ਰਹਿਮੋ ਕਰਮ ਤੇ ਪਿਆ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੇ ਵਿੱਚ ਉਸਦੀ ਪਤਨੀ ਹੈ, 4.5 ਸਾਲ ਦੀ ਧੀ ਅਤੇ 2 ਸਾਲ ਦਾ ਪੁੱਤਰ ਵੀ ਹੈ, ਪਰ ਇਹ ਪਰਿਵਾਰ ਰੋਟੀ ਦੇ ਲਈ ਵੀ ਦੂਜਿਆਂ ਦਾ ਮੁਹਤਾਜ ਬਣ ਕੇ ਹੀ ਰਹਿ ਗਿਆ ਹੈ। ਡਾਕਟਰਾਂ ਦੇ ਮੁਤਾਬਿਕ ਉਸਦੀ ਲੱਤ ਠੀਕ ਹੋ ਸਕਦੀ ਹੈ, ਪਰ ਆਪਰੇਸ਼ਨ ਦੇ ਲਈ ਪਰਿਵਾਰ ਦੇ ਕੋਲ ਪੈਸੇ ਨਹੀਂ ਹਨ। ਉਹਨਾਂ ਦੇ ਘਰ ਦੀ ਛੱਤ ਵੀ ਪੱਕੀ ਕੀਤੀ ਜਾ ਸਕਦੀ ਹੈ, ਪਰ ਸਰਕਾਰੀ ਦਫ਼ਤਰਾਂ ਦੇ ਚੱਕਰ ਲਗਾਉਣ ਦੀ ਕਾਬਲੀਅਤ ਵੀ ਉਹਨਾਂ ਦੇ ਕੋਲ ਨਹੀਂ ਹੈ। ਅਜਿਹੇ ਹਾਲਾਤਾਂ ਦੇ ਵਿੱਚ ਪਰਿਵਾਰ ਦੀ ਨਜ਼ਰ ਟਿਕੀ ਰਹਿੰਦੀ ਹੈ ਉਹ ਰੱਬੀ ਫਰਿਸ਼ਤੇ ਤੇ, ਜੋ ਕਦੇ ਆ ਕੇ ਉਹਨਾਂ ਦੇ ਹਾਲਾਤ ਬਦਲਣ ਦੀ ਕੋਸ਼ਿਸ਼ ਕਰੇਗਾ।
ਇੱਦਾਂ ਦੇ ਹਾਲਾਤ ਸੱਟ ਲੱਗਣ ਕਾਰਨ ਜ਼ਿਆਦਾ ਹਾਲਾਤ ਥੋੜ੍ਹੇ ਮਾੜੇ ਹੋ ਗਏ। ਪਹਿਲਾਂ ਕੰਮ ਕੁੰਮ ਥੋੜ੍ਹਾ ਦਿਹਾੜੀ ਦਿਹੂੜੀ ਲੱਗ ਜਾਂਦੀ ਸੀ, ਕੰਮ ਚੱਲੀ ਜਾਂਦਾ ਸੀ ਗੁਜ਼ਾਰਾ ਵਜਾਰਾ। ਸੱਟ ਲੱਗਣ ਕਾਰਨ ਫਿਰ ਬਹੁਤ ਜ਼ਿਆਦਾ ਮੁਸ਼ਕਿਲ। ਆਂਢ ਗੁਆਂਢ ਮਦਦ ਕਰ ਦਿੰਦੇ ਜੇ ਕੁਛ ਰਿਸ਼ਤੇਦਾਰ ਥੋੜ੍ਹੀ ਬਹੁਤੀ ਕਰ ਦਿੰਦੇ ਵਿੱਚੋਂ, ਰੋਟੀ ਰੂਟੀ ਦਾ ਹੋ ਜਾਂਦਾ ਥੋੜ੍ਹਾ ਬਹੁਤਾ। ਅਤੇ ਰਹਿਣਾ ਤਾਂ ਹੈ ਹੀ ਹੁਣ, ਕਿਸੇ ਦੇ ਵੱਲ ਵੀ ਨਹੀਂ ਰਿਹਾ ਜਾਂਦਾ। ਉਹ ਤਾਂ ਹੁਣ ਗੁਜ਼ਾਰਾ ਵਜਾਰਾ ਤਾਂ ਕਰਨਾ ਹੀ ਪੈਣਾ ਜੀ। ਸੱਟ ਮੈਂ ਜਾਣ ਡਿਆ ਸੀ ਅਤੇ ਰਸਤੇ ਦੇ ਵਿੱਚ ਮੋਟਰਸਾਈਕਲ ਵੱਜ ਗਿਆ। ਇਲਾਜ ਇੱਥੇ ਸਿਵਲ 'ਚੋਂ ਗਏ ਸੀ ਅਤੇ ਇਹਨਾਂ ਫਿਰ ਗੁਰੂ ਨਾਨਕ ਕੀਤਾ ਸੀ, ਉੱਥੋਂ ਹੋਇਆ ਸੀ ਇਲਾਜ। ਉਹ ਵੀ ਵਿਆਜੀ ਬੂਜੀ ਚੁੱਕ ਕੇ ਕਰਵਾਇਆ। ਕੁਝ ਰਿਸ਼ਤੇਦਾਰਾਂ ਨੇ ਥੋੜ੍ਹੇ ਬਹੁਤੇ ਲਾ ਤੇ ਮਦਦ ਕਰਤੀ। ਅਤੇ ਉਹ ਥੋੜ੍ਹਾ ਹੋਰ ਹਲੇ ਹੋਣਾ ਵਾ, ਇੱਥੋਂ ਹੋਇਆ ਥੋੜ੍ਹਾ ਖਰਾਬ ਲੱਤ ਤੋਂ, ਅਤੇ ਉਹ ਕਹਿੰਦੇ ਸੀ ਕਿ ਫੇਰ ਤੁਰ ਤੋਂ ਕਰਨਾ ਪੈਣਾ ਆਪਰੇਸ਼ਨ। ਉਹਦਾ ਕਰਕੇ ਥੋੜ੍ਹਾ ਹਲੇ ਪੈਸੇ ਪੂਸੇ ਕਰਕੇ ਰੁਕੇ ਜੇ ਹਲੇ। ਉਹ ਵੀ ਕਹਿੰਦੇ ਦੋਹਰੇ ਆਪਰੇਸ਼ਨ ਹੋਣਾ ਵਾ, ਫਿਰ ਉਹ ਪਲੇਟਾਂ ਪਲੂਟਾਂ ਵੇਖਣਗੇ ਜਾਂ ਕੱਢਣਗੇ ਕੀ ਕਰਦੇ। ਪਹਿਲਾਂ ਆਪਣਾ ਚਲੋ ਕੰਮ ਕਾਰ ਦਿਹਾੜੀ ਦਿਹੂੜੀ ਲੱਗਦੀ ਸੀ, ਕੰਮ 'ਤੇ ਜਾਂਦਾ ਸੀ ਮੈਂ ਤਾਂ ਥੋੜ੍ਹਾ ਗੁਜ਼ਾਰਾ ਸੌਖਾ ਸੀ, ਥੋੜ੍ਹਾ ਗੁਜ਼ਾਰਾ ਕੋਈ ਬਸ ਗੁਜ਼ਰ ਬਸਰ ਹੋਈ ਜਾਂਦਾ ਸੀ। ਸੱਟ ਲੱਗਣ ਕਾਰਨ ਜ਼ਿਆਦਾ ਕੰਮ ਔਖਾ ਹੋ ਗਿਆ, ਫਿਰ ਮੁਸ਼ਕਿਲ ਹੋ ਗਈ ਥੋੜ੍ਹੀ। ਪਿੰਡ ਵਾਸੀ ਵੀ ਕਰ ਦਿੰਦੇ ਜੇ ਥੋੜ੍ਹੀ ਬਹੁਤੀ। ਰੋਟੀ ਤੋਂ ਤਾਂ ਬਹੁਤ ਮੁਸ਼ਕਿਲ ਹੁੰਦੀ ਹੈ। ਆਵਾਜ਼ ਦੇ ਕੇ ਭਾਜੀ ਬੁਲਾਉਣਾ ਉਹਨਾਂ ਨੂੰ ਅਤੇ ਜੋ ਸੁਣਦਾ ਹੀ ਨਹੀਂ ਤਾਂ ਫਿਰ ਆਵਾਜ਼ ਕੌਣ ਦਊ ਉਹਨਾਂ ਨੂੰ। ਬੱਚੇ ਮੇਰਾ ਦੋ ਜੇ, ਗੁੜੀਆ ਵਾ ਮੇਰੀ 4 4.5 ਸਾਲ ਦੀ ਅਤੇ ਬੇਟਾ ਜੇ 2 ਸਾਲ ਦਾ। ਸਕੂਲ ਜਾਂਦੀ ਜੇ, ਹਾਂਜੀ, ਬੱਚਿਆਂ ਦੇ ਨਾਲ ਫਿਰ ਚੱਲ ਜਾਂਦੀ ਜੇ।
ਮੇਰਾ ਨਾਮ ਪ੍ਰੇਮ ਸੀ ਜੀ। ਹਾਲਾਤ ਤੇ ਇਹਦੇ ਹੁਣ ਕਾਫੀ ਸਮੇਂ ਤੋਂ ਹੁਣ ਥੋੜ੍ਹੇ ਖਰਾਬ ਹੋ ਗਏ ਹੈਗੇ ਤੇ ਦੋ ਵਾਰੀ ਤਾਂ ਸੱਟ ਲੱਗੀ ਇਹਦੇ, ਪਹਿਲੇ ਸਿਰ 'ਚ ਲੱਗੀ ਸੀਗੀ, ਉਦੋਂ ਕਾਫੀ ਚਿਰ ਕਾਫੀ ਪੈਸਾ ਲੱਗਿਆ, ਬਿਮਾਰ ਕਾਫੀ ਚਿਰ ਰਿਹਾ। ਉਦੋਂ ਜੇ ਥੋੜ੍ਹਾ ਬਹੁਤਾ ਸੰਭਲਿਆ, ਦੁਬਾਰਾ ਮੁੜ ਕੇ ਫੇਰ ਲੱਤ ਟੁੱਟ ਗਈ। ਲੱਤ ਟੁੱਟਣ ਦੇ ਨਾਲ ਹੀ ਫਿਰ ਜ਼ਿਆਦਾ ਕੰਮ ਖਰਾਬ ਹੋ ਗਿਆ। ਘਰ ਮਕਾਨ ਵੀ ਇੱਦਾਂ ਮਾੜਾ ਕਰਦਾ ਰਿਹਾ, ਤਪਾੜਾ ਤਪੂੜਾ ਲਾ ਕੇ ਪਾਉਂਦਾ ਰਿਹਾ ਛੱਤ ਦੇ ਉੱਤੇ। ਤੇ ਮਾਤਾ ਗੁਜ਼ਰ ਗਈ।
ਉਹਦੇ ਨਾਲ ਮੁੜ ਕੇ ਫਿਰ ਕਾਫੀ ਵਿਚਾਰਾ ਠਾਂ ਚੱਲ ਗਿਆ।
ਮੇਰਾ ਨਾਮ ਅਸਾਰ ਭੱਟੀ ਆ, ਮੈਂ ਪਿੰਡ ਸੈਦ ਮੁਬਾਰਕ ਦਾ ਰਹਿਣ ਵਾਲਾ ਔਰ ਇਸ ਵਾਰ ਮੈਂ ਇਸ ਥਾਂ ਤੋਂ ਸਰਪੰਚ। ਇਹਨਾਂ ਦੇ ਹਾਲਾਤ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਬਿਜਲੀ ਦਾ ਮੀਟਰ ਵੀ ਔਰ ਕੱਚੇ ਘਰਾਂ ਦੀ ਇਹਨਾਂ ਨੇ ਫਾਈਲ ਕਹਿੰਦੇ ਦਿੱਤੀ ਸੀਗੀ ਔਰ ਮੈਂ ਕੋਸ਼ਿਸ਼ ਕਰਾਂਗਾ ਉਹਨੂੰ ਚੈੱਕ ਕਰਨ ਦੀ ਕਿ ਕਿੱਥੋਂ ਤੱਕ ਇਹਨਾਂ ਦੀ ਫਾਈਲ ਪਹੁੰਚੀ ਆ ਤੇ ਜੇ ਜ਼ਰੂਰਤ ਪਈ ਤੇ ਨਵੇਂ ਸਿਰੇ ਤੋਂ ਮੈਂ ਇਹਨਾਂ ਦੀ ਫਾਈਲ ਦੁਬਾਰਾ ਨਿਊ ਭਰ ਕੇ ਖੁਦ ਲੈ ਕੇ ਜਾਵਾਂਗਾ ਔਰ ਜਿੰਨੀ ਵੀ ਮਦਦ ਹੋ ਸਕੇਗੀ ਇਹ ਪਰਿਵਾਰ ਦੀ ਮੈਂ ਜ਼ਰੂਰ ਕਰਾਂਗਾ।
Aone punjabi tv ਲਈ ਬਟਾਲਾ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।